ਆਵਾਜ਼ ਆ ਜੂਗੀ। ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਆ? ਇਹ ਜਿਹੜਾ ਆਪਣਾ ਝੋਨਾ ਵਾ, ਅੱਜ ਤੁਹਾਡੇ ਨਾਲ ਇਹ ਤਾਂ ਵੀਡੀਓ ਬਣਾਉਣ ਲੱਗੇ, ਕਈ ਵੀਰਾਂ ਦਾ ਆਪਣਾ ਫੋਨ ਆਉਂਦੇ ਰਹਿੰਦੇ ਵੀ ਆਪਾਂ ਕਿਹੜੀ ਖਾਦ ਕਦੋਂ ਤੇ ਕਿੰਨੇ ਟਾਈਮ ਬਾਅਦ ਪਾਉਣੀ ਆ, ਕਿੱਦਾਂ ਕਿੱਦਾਂ ਹੋਵੇ। ਹੁਣ ਇਹ ਆਪਣਾ ਝੋਨਾ ਜੀ ਅੱਜ ਘੱਟੋ ਘੱਟ ਵੀ 12-13 ਦਿਨਾਂ ਦਾ ਝੋਨਾ ਹੋ ਗਿਆ ਵਾ। ਇਹ ਝੋਨੇ ਨੂੰ ਆਪਾਂ ਸਭ ਤੋਂ ਪਹਿਲਾਂ ਜਿੱਦਾਂ ਆਪਣੇ ਏਰੀਏ ਦੇ ਵਿੱਚ ਥੋੜ੍ਹੀ ਜਿਹੀ ਡਾਈ ਦੀ ਘਾਟ ਆ ਜਾਂਦੀ ਆ, ਇਸ ਕਰਕੇ ਅਸੀਂ ਡਾਈ ਨਹੀਂ ਪਾਉਂਦੇ, ਇਹਦੇ ਵਿੱਚ ਪਾ ਦਿੰਦੇ ਹਾਂ ਸੁਪਰ। ਕੱਦ ਕਰਨ ਤੋਂ ਪਹਿਲਾਂ ਇੱਕ ਇੱਕ ਬੋਰੀ ਜਿਹੜੀ ਆ ਇਹਦੇ 'ਚ ਸੁਪਰ ਦੀ ਪਾਈ ਜਾਂਦੀ ਆ। ਤੇ ਕੱਦ ਕਰਨ ਤੋਂ ਬਾਅਦ ਆਪਣਾ 7-8 ਦਿਨਾਂ ਬਾਅਦ ਜਿਹੜੀ ਆਪਾਂ ਪਹਿਲੀ ਕਿਸ਼ਤ ਜਿਹੜੀ ਆ ਉਹ ਦੂਜਾ ਮਾਰਾ ਯੂਰੀਆ ਦੀ ਪਾਉਂਦੇ ਆ। ਉਹਦੇ ਵਿੱਚ ਸਿਰਫ ਆਪਾਂ 5 ਕਿੱਲੋ ਜਿਹੜੀ ਆਪਣੀ ਇਹ ਜਿੰਕ ਵਾ, ਦਾਣੇਦਾਰ ਜਿੰਕ ਆਉਂਦੀ 5 ਕਿੱਲੋ, ਉਹ ਵਿੱਚ ਰਲਾ ਕੇ ਤੇ ਇੱਕ ਯੂਰੀਆ ਦਾ ਬੈਗ ਪਾਇਆ ਵਾ। ਇਹਨੂੰ ਹੁਣ ਕੋਈ ਵੀ ਵੇਖੋ ਕਿਸੇ ਖਾਦ ਦੀ ਲੋੜ ਨਹੀਂ ਹੈ, ਬਹੁਤ ਵਧੀਆ ਗਰੋਥ ਕਰਨ ਡਿਆ ਵਾ। ਤੇ ਜਿਹੜੇ ਵੀਰ ਮੇਰੇ ਕਈਆਂ ਨੂੰ ਨਹੀਂ ਪਤਾ ਲੱਗਦਾ, ਜਦੋਂ ਵੀ ਆਪਣੇ ਪੱਤੇ ਦੇ ਉੱਤੇ ਕੋਈ ਜਗਾਲ ਵਗੈਰਾ ਦੇ ਜਿਸ ਤਰ੍ਹਾਂ ਲੱਛਣ ਆ ਜਾਂਦੇ ਆ, ਉਹਦੇ ਤੋਂ ਆਪਣੀ ਜਿੰਕ ਜੁੰਕ ਦੀ ਘਾਟ ਜਿਹੜੀ ਆ ਆਪਾਂ ਨੂੰ ਪਤਾ ਲੱਗ ਜਾਂਦੀ ਆ, ਜਾਂ ਖੱਟਾ ਹੋ ਜਾਂਦਾ ਝੋਨਾ, ਯੂਰੀਆ ਦੀ ਘਾਟ। ਹੁਣ ਇਹਨੂੰ ਸਿਰਫ ਆਪਾਂ ਜੇ ਇੱਕ ਹੀ ਕਿਸ਼ਤ ਪਾਈ ਆ, ਦੂਜੀ ਕਿਸ਼ਤ ਜਿਹੜੀ ਆ ਫੇਰ 8-9 ਦਿਨਾਂ ਬਾਅਦ ਪਾਵਾਂਗੇ। ਹੁਣ ਕਈ ਲੋਕ ਆਖ ਦਿੰਦੇ ਆ ਵੀ 6 ਦਿਨਾਂ 7 ਦਿਨਾਂ 'ਚ ਸਾਰੀ ਕਿਸ਼ਤ ਪੂਰੀ ਕਰ ਦੇਣੀ ਚਾਹੀਦੀ ਆ, ਪਰ ਨਹੀਂ, ਆਪਾਂ ਆਪਦੇ ਫਸਲ ਦੇ ਹਿਸਾਬ ਨਾਲ, ਆਪਣੀ ਜ਼ਮੀਨ ਦੇ ਹਿਸਾਬ ਨਾਲ ਵੇਖੋ ਤੁਸੀਂ ਵੀ ਤੁਹਾਡੀ ਜ਼ਮੀਨ ਨੂੰ ਕੀ ਚਾਹੀਦਾ ਤੇ ਕੀ ਨਹੀਂ। ਹੁਣ ਇਹ ਜ਼ਮੀਨ ਨੂੰ, ਆਪਣੀਆਂ ਜ਼ਮੀਨਾਂ ਭਾਰੀਆਂ ਵਾ, ਤੇ ਇਹਨੂੰ ਆਪਾਂ ਜੇ 2 ਦਿਨ ਲੇਟ ਵੀ ਖਾਦ ਪਾਵਾਂਗੇ ਤੇ ਆਪਾਂ ਨੂੰ ਜਿਹੜੀ ਆ ਤੇਰੀ ਖਾਦ ਘੱਟ ਪਾਉਣੀ ਪਊਗੀ, ਤੇ ਮੁੜ ਕੇ ਜਿੰਨੀ ਆਪਾਂ ਤੇਰੀ ਖਾਦ ਲੇਟ ਕਰੀ ਜਾਂਦੇ ਆ, ਫਿਰ ਇਹਨੂੰ ਕੀੜੀ ਦੀ ਸ਼ਿਕਾਇਤ ਵੀ ਆਉਂਦੀ ਆ। ਇਸ ਕਰਕੇ ਮੇਰੇ ਵੀਰ, ਕੀੜੀ ਕੂੜੀ ਤੋਂ ਜੇ ਬਚਾਉਣਾ ਵਾ ਤੇ ਥੋੜ੍ਹਾ ਜਿਹਾ ਧਿਆਨ ਰੱਖ ਕੇ ਤੇ ਸਮੇਂ ਦੇ ਹਿਸਾਬ ਨਾਲ ਜਦੋਂ ਆਪਣੇ ਝੋਨੇ ਨੂੰ ਖਾਦ ਦੀ ਲੋੜ ਆ ਤੇ ਉਸ ਹਿਸਾਬ ਦੇ ਨਾਲ ਖਾਦ ਜਿਹੜੀ ਆ ਆਪ ਪਾਇਆ ਕਰੋ। ਸਾਰੇ ਤਾਂ ਤੁਸੀਂ ਕਿਸਾਨ ਭਰਾ ਆਪ ਵਾਹੀ ਕਰਦੇ ਆ, ਤੇ ਜਿੱਦਾਂ ਜਿੱਦਾਂ ਤੁਹਾਡੀ ਪੈਲੀ ਦਾ ਤਜਰਬਾ ਤੁਸੀਂ ਆਪਣੇ ਆਪ ਨੋਟ ਕਰਿਆ ਕਰੋ, ਤਾਂ ਜੋ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤੋਂ ਪੁੱਛਣ ਦੀ ਲੋੜ ਨਾ ਪਵੇ ਤੇ ਆਪਦੇ ਤਜਰਬੇ ਤੁਸੀਂ ਖੁਦ ਕਰਿਆ ਕਰੋ। ਇਹ ਹੁਣ ਵੇਖੋ ਤੁਸੀਂ ਕਿੱਡਾ ਸੋਹਣਾ ਇੱਕ ਤਾਰ ਸਾਰਾ ਝੋਨਾ ਵਾ। ਇਹਨੂੰ ਹੁਣ ਦੂਜੀ ਖਾਦ ਅਸੀਂ 6-7 ਦਿਨਾਂ ਨੂੰ ਫੇਰ ਪਾਵਾਂਗੇ ਤੇ ਬਹੁਤ ਵਧੀਆ ਰਿਜ਼ਲਟ ਆ ਝੋਨੇ ਦਾ। ਕੋਈ ਟਾਈਮ ਦੀ ਕੋਈ ਇਹਨੂੰ ਘਾਟ ਨਹੀਂ। ਇੱਕ ਮੀਂਹ ਦੇ ਨਾਲ ਬਹੁਤ ਵਧੀਆ ਝੋਨੇ ਦੀ ਗਰੋਥ ਹੋ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।